ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ news ਦੇਖ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਵਿਦੇਸ਼ ਦੀਆਂ ਖਬਰਾਂ ਨੂੰ ਲੈ ਕੇ। ਮਾਰਦੇ ਇੱਕ ਵਾਰ ਨਜ਼ਰ ਮੁੱਖ ਸੁਰਖੀਆਂ ਤੇ। ਨਾਂਦੇੜ ਸਾਹਿਬ ਪਹੁੰਚੇ CM ਮਾਨ, ਪਰਿਵਾਰ ਸਣੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਟੇਕਿਆ ਮੱਥਾ, ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਐਕਸ਼ਨ ਮੋਡ ਦੇ ਵਿੱਚ Punjab ਗਵਰਨਮੈਂਟ, ਚਾਰ ਸਾਬਕਾ ਮੰਤਰੀ ਖਿਲਾਫ ਕੇਸ ਚਲਾਉਣ ਦੀ ਦਿੱਤੀ ਹਰੀ ਝੰਡੀ। Congress ਦੀ ਸਰਕਾਰ 'ਚ ਮੰਤਰੀ ਰਹੇ ਓਪੀ ਸੋਨੀ, ਭਾਰਤ ਭੂਸ਼ਣ ਆਸ਼ੂ, ਸਾਧੂ ਸਿੰਘ ਧਰਮਸੋਤ ਤੇ ਸੁੰਦਰ ਸ਼ਾਮ ਅਰੋੜਾ ਖਿਲਾਫ ਕਾਨੂੰਨੀ ਕਾਰਵਾਈ ਕਰਨ ਦਾ ਰਾਹ ਹੋਇਆ ਸਾਫ਼। Punjab 'ਚ ਸੋਕੇ ਦੀ ਮਾਰ, ਰੈੱਡ ਅਤੇ ਯੈਲੋ ਜ਼ੋਨ ਦੇ ਵਿੱਚ ਸੂਬੇ ਦੇ 19 ਜ਼ਿਲ੍ਹੇ। ਸੂਬੇ ਦੇ ਵਿੱਚ 1 ਜੂਨ ਤੋਂ 19 ਅਗਸਤ ਤੱਕ 35% ਘੱਟ ਪਿਆ ਮੀਂਹ। ਬਠਿੰਡਾ ਤੇ ਫਤਿਹਗੜ੍ਹ 'ਚ ਗਰਮੀ ਨਾਲ ਬੁਰਾ ਹਾਲ। Punjab ਦੇ ਵਿੱਚ ਵੱਡਾ ਹਾਦਸਾ, ਨਹਿਰ ਦੇ ਵਿੱਚ ਕਾਰ ਡਿੱਗਣ ਕਾਰਨ ਦੋ ਪਟਵਾਰੀਆਂ ਦੀ ਹੋਈ ਮੌਤ, ਕਾਰ ਦੇ ਉੱਡੇ ਪਰਖੱਚੇ। Punjab ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੀ ਆਗੂ ਦੀ ਹੱਤਿਆ ਦੇ ਵਿੱਚ ਲੋੜੀਂਦਾ ਹਥਿਆਰ ਸਪਲਾਇਰ ਨੂੰ ਕੀਤਾ ਗਿਆ ਗ੍ਰਿਫਤਾਰ। ਸਪੈਸ਼ਲ ਸੈੱਲ ਨੇ NIA ਦੀ ਸਾਂਝੀ ਟੀਮ ਨੇ ਲੁਧਿਆਣਾ ਤੋਂ ਕੀਤਾ ਕਾਬੂ। ਕੰਗਨਾ ਦੀ ਐਮਰਜੈਂਸੀ ਫਿਲਮ ਨੂੰ ਲੈ ਕੇ ਛਿੜਿਆ ਵਿਵਾਦ, MP Khalsa ਨੇ ਫਿਲਮ ਤੇ ਰੋਕ ਲਾਉਣ ਦੀ ਕੀਤੀ ਮੰਗ। ਕਪੂਰਥਲਾ ਦਾ ਪੰਜਾਬੀ ਨੌਜਵਾਨ ਵਿਦੇਸ਼ ਦੇ ਵਿੱਚ ਹੋਇਆ ਲਾਪਤਾ, ਏਜੰਟ ਨੇ ਭੇਜਿਆ ਸੀ ਫਰਾਂਸ। ਫਰਵਰੀ ਦੇ ਵਿੱਚ ਆਖਰੀ ਵਾਰ ਹੋਈ ਸੀ ਮਾਪਿਆਂ ਦੇ ਨਾਲ ਗੱਲਬਾਤ। ਕਬੱਡੀ ਜਗਤ ਨੂੰ ਵੱਡਾ ਝਟਕਾ, ਸੱਪ ਦੇ ਡੱਸਣ ਕਾਰਨ ਚੋਟੀ ਦੇ ਕਬੱਡੀ ਖਿਡਾਰੀ ਦੀ ਹੋਈ ਮੌਤ, ਕਬੱਡੀ ਜਗਤ ਦੇ ਵਿੱਚ ਸ਼ੋਕ ਦੀ ਲਹਿਰ। ਲੁਧਿਆਣਾ ਦੇ ਵਿੱਚ ਸਵਾਰੀ ਬਣ ਕੇ ਆਏ ਬਦਮਾਸ਼ਾਂ ਨੇ ਚਾਕੂ ਨਾਲ ਹਮਲਾ ਕਰਕੇ ਲੁੱਟੀ ਟੈਕਸੀ, ਸੁੰਨਸਾਨ ਥਾਂ ਤੇ ਜਾ ਕੇ ਦਿੱਤਾ ਵਾਰਦਾਤ ਨੂੰ ਅੰਜਾਮ। ਸਾਬਕਾ ਫੌਜੀ ਮੁਖੀ ਜਨਰਲ ਸੁੰਦਰ ਰਾਜਨ ਪਦਮਨਾਭਨ ਦਾ ਚੇਨਈ ਦੇ ਵਿੱਚ ਹੋਇਆ ਦੇਹਾਂਤ, ਕਸ਼ਮੀਰ ਦੇ ਵਿੱਚ ਨਿਭਾਈ ਸੀ ਵੱਡੀ ਭੂਮਿਕਾ। ਉੱਤਰ ਪ੍ਰਦੇਸ਼ ਦੇ ਮੁਰਾਦਾਬਾਦ ਤੋਂ ਕੋਲਕਾਤਾ ਵਰਗੀ ਇੱਕ ਹੋਰ ਘਟਨਾ, ਹਸਪਤਾਲ ਦੇ ਵਿੱਚ ਹੀ ਡਾਕਟਰ ਨੇ ਨਰਸ ਦੇ ਨਾਲ ਕੀਤਾ ਰੇਪ। CJI ਨੇ ਡਾਕਟਰਾਂ ਦੀ ਹੜਤਾਲ ਨੂੰ ਲੈ ਕੇ ਕੀਤਾ ਵੱਡਾ ਫੈਸਲਾ, 13 ਡਾਕਟਰਾਂ ਦੀ ਸੁਰੱਖਿਆ ਦੇ ਲਈ ਬਣੇਗੀ ਨੈਸ਼ਨਲ ਟਾਸਕ ਫੋਰਸ। ਕੇਂਦਰ ਸਰਕਾਰ ਨੇ UPSC ਦੀ ਲੈਟਰਲ ਐਂਟਰੀ ਭਰਤੀ ਤੇ ਲਗਾਈ ਸੈਂਟਰਲ ਗਵਰਨਮੈਂਟ ਨੇ UPSC ਨੂੰ ਭੇਜਿਆ ਪੱਤਰ। ਇੱਕ ਤੋਂ ਬਾਅਦ ਇੱਕ ਭੂਚਾਲ ਨੇ ਝਟਕਿਆਂ ਨਾਲ ਕੰਬੀ J&K ਦੀ ਧਰਤੀ, ਰਿਕਟਰ ਸਕੇਲ ਤੇ ਮਾਪੀ ਗਈ 4.9 ਦੀ ਤੀਬਰਤਾ। ਤਮਿਲਨਾਡੂ ਦੇ ਕ੍ਰਿਸ਼ਨਾ ਨਗਰੀ ਦੇ ਵਿੱਚ ਸਥਿਤ ਸਕੂਲ 'ਚ ਫਰਜ਼ੀ NCC camp ਲਗਾ 13 ਲੜਕਿਆਂ ਦਾ ਕੀਤਾ ਜਿਨਸੀ ਸ਼ੋਸ਼ਣ, ਪੁਲਿਸ ਨੇ ਪ੍ਰਿੰਸੀਪਲ ਅਤੇ ਅਧਿਆਪਕ ਨੂੰ ਕੀਤਾ ਗ੍ਰਿਫਤਾਰ। ਭਾਰਤ ਦੇ ਵਿੱਚ ਤੇਜ਼ੀ ਨਾਲ ਵੱਧ ਰਿਹਾ ਹੈ ਮੰਕੀ ਪੌਕਸ ਦਾ ਖਤਰਾ, WHO ਨੇ ਏਅਰਪੋਰਟ ਤੇ ਬਾਰਡਰ ਤੇ ਕੀਤਾ ਅਲਰਟ। ਭਾਰਤ ਦੇ ਗੁਆਂਢੀ ਦੇਸ਼ ਪਾਕਿਸਤਾਨ ਦੇ ਵਿੱਚ ਵੀ ਮੰਕੀ ਪੌਕਸ ਨੇ ਦਿੱਤੀ ਦਸਤਕ। ਸਿਲੀਗੁੜੀ 'ਚ ਟਲਿਆ ਵੱਡਾ ਹਾਦਸਾ, ਇੱਕੋ ਪਟੜੀ ਤੇ ਆਈ ਰਾਜਧਾਨੀ ਐਕਸਪ੍ਰੈਸ ਦੇ ਮਾਲ ਗੱਡੀ, ਅਚਾਨਕ ਲਾਉਣੀ ਪਈ ਬ੍ਰੇਕ। ਕਰਜ਼ਾ ਚੁੱਕ ਕੇ ਅਮਰੀਕਾ ਗਏ ਨੌਜਵਾਨ ਦੇ ਨਾਲ ਵਾਪਰੀ ਘਟਨਾ, ਸਵਿਮਿੰਗ ਪੂਲ ਦੇ ਵਿੱਚ ਡੁੱਬਣ ਕਾਰਨ ਹੋਈ ਮੌਤ। ਹਰਿਆਣਾ ਸਰਕਾਰ ਨੇ ਖਿਡਾਰੀਆਂ ਨੂੰ ਕੀਤਾ ਮਾਲਾਮਾਲ, ਮਨੂ ਭਾਕਰ ਨੂੰ 5 ਕਰੋੜ, ਨੀਰਜ ਚੋਪੜਾ ਨੂੰ 4 ਕਰੋੜ ਅਤੇ ਕਾਂਸੀ ਤਗਮਾ ਜੇਤੂ ਨੂੰ ਦਿੱਤੇ 2.5 ਕਰੋੜ ਰੁਪਏ। ਵਿਨੇਸ਼ ਫੋਗਾਟ ਨੂੰ ਵੀ ਮਿਲੇ 4 ਕਰੋੜ ਰੁਪਏ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ news.